ਕਰਵਟ ਬਦਲਦੀ ਹੈ ਔਰ ਅੱਜ ਸਵੇਰ ਤੋਂ ਹੀ بارش ਹੋ ਰਹੀ ਹੈ ਅੱਜ ਇਤਵਾਰ ਦਾ ਦਿਨ ਹੋਣ ਕਰਕੇ ਛੁੱਟੀ ਹੈ ਛੁੱਟੀ ਕਾਰਨ ਲੋਕ ਘਰੋਂ ਦੇ ਨਹੀਂ ਨਿਕ ਰਹੇ ਪਰ ਜਿਸ ਤਰ੍ਹਾਂ ਹੀ ਅੱਜ ਸਵੇਰ ਚੜੀ ਹੈ بارش ਆਸਮਾਨ ਤੇ ਬੱਦਲ ਛਾਏ ਹੋਏ ਸਨ ਔਰ بارش ਹੋ ਰਹੀ ਹੈ ਚਾਹੇ بارش ਬਹੁਤ ਤੇਜ਼ ਨਹੀਂ ਹੈ ਪਰ ਸ਼ਹਿਰ ਦੇ ਵਿੱਚ ਮੌਸਮ ਇਤਨਾ ਖੁਸ਼ਗਵਾਰ ਹੋ ਗਿਆ ਕਿ ਤਸਵੀਰਾਂ ਤੁਹਾਨੂੰ ਦਿਖਾਣੇ ਆਂ ਸ਼ਹਿਰ ਦੀ ਸ਼ਹਿਰ ਦੇ ਚੌਂਕ ਦੇ ਵਿੱਚ ਅਸੀਂ ਖੜੇ ਆਂ ਲਾਹੌਰੀ ਗੇਟ ਚੌਂਕ ਦੇ ਵਿੱਚ ਆਵਾਜਾਈ ਉਸੇ ਤਰ੍ਹਾਂ ਚੱਲੀ ਹੈ ਮਗਰ بارش ਦਾ ਲੋਕ ਇੰਜੋਏ ਕਰਦੇ ਪਏ ਨੇ بارش ਜ਼ੋਰ ਦੀ ਹੋ ਰਹੀ ਹੈ بارش ਦੇ ਕਾਰਨ ਮੌਸਮ ਜਿਹੜਾ ਹੈ ਬਹੁਤ ਹੀ ਜ਼ਿਆਦਾ ਖੁਸ਼ਗਵਾਰ ਹੋ ਗਿਆ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਾਰੋਬਾਰੀ ਆਪਣੇ ਕੰਮਾਂ ਦੇ ਅੱਜ ਇਸ ਕਰਕੇ ਨਹੀਂ ਜਾ ਰਹੇ ਇਤਵਾਰ ਹੈ ਮਗਰ ਜਿਹੜੇ ਲੋਕ ਆਪਣੇ ਕੰਮਕਾਰ ਤੇ ਜਿਵੇਂ ਆਟੋ ਵਾਲੇ ਨੇ ਸਕੂਟਰ ਵਾਲੇ ਨੇ ਨਿਕਲੇ ਹੋਏ ਨੇ ਉਹ ਕੰਮਕਾਰ ਤੇ ਨਹੀਂ ਜਾ ਰਹੇ ਨੇ ਮੌਸਮ ਵਿਭਾਗ ਦੀ ਮੰਨੀ ਹੈ ਤੇ ਆਉਣ ਵਾਲੇ ਜਿਹੜੇ 2 ਦਿਨ ਹੋਰ ਰੇ ਐਸੇ ਤਰ੍ਹਾਂ بارش ਨਾਲ ਥਰੇ ਰਹਿਣਗੇ ਅੰਮ੍ਰਿਤਸਰ ਵਾਸੀ ਅੰਮ੍ਰਿਤਸਰ ਦੇ ਵਿੱਚ ਮੌਸਮ ਤਿੰਨ ਦਿਨ ਪਾਕਿਸਤਾਨ ਇਸੇ ਤਰ੍ਹਾਂ ਦਾ ਰਹੇਗਾ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਕਿ ਤੇਜ਼ ਬਾਰਿਸ਼ ਹੋ ਸਕਦੀ ਹੈ ਪਹਿਲਾਂ ਹੀ ਬਾੜ ਦਾ ਖਤਰਾ ਮੰਡਰਾ ਰਿਹਾ ਹੈ ਅਮਨੇਸਰ ਦੇ ਨਾਲ-ਨਾਲ ਫਿਰੋਜ਼ਪੁਰ ਤੇ ਹੋਰ ਜਿਹੜੇ ਇਲਾਕੇ ਨੇ ਦਰਿਆ ਦੇ ਕੰਢੇ ਦੇ ਇਲਾਕੇ ਨੇ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ ਪਿੰਡਾਂ ਦੇ ਵਿੱਚ ਪਾਣੀ ਚਲਾ ਗਿਆ ਅੱਜ ਬਾਰਿਸ਼ ਜਿਹੜੀ ਹੈ ਸਵੇਰ ਤੋਂ ਹੀ ਹੋ ਰਹੀ ਹੈ ਰੁਕ ਰੁਕ ਕੇ ਤਰੀ ਹੋ ਰਹੀ ਹੈ ਲਗਾਤਾਰ بارش ਹੋ ਰਹੀ ਹੈ بارش ਦੇ ਨਾਲ ਪਾਰਾ ਇਕਦਮ गिर ਗਿਆ ਹੈ ਥੋੜੀ ਜਿਹੀ ਠੰਡਕ ਹਲਕੀ ਜਿਹੀ ਮਹਿਸੂਸ ਹੋ ਰਹੀ ਹੈ ਕੱਲ ਦੀ ਗੱਲ ਕਰੀਏ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ بارش ਦਾ ਹੋਣ ਕਰਕੇ ਤੂਪ ਨਿਕਲੀ ਹੋਈ ਸੀਗੀ ਔਰ ਥੋੜੀ ਜਿਹੀ ਗਰਮਾਹਟ ਜੀ ਮਹਿਸੂਸ ਹੋ ਰਹੀ ਸੀ ਅੰਝ ਲੱਗ ਰਿਹਾ ਸੀਗਾ ਕਿ ਫੇਰ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਲੋਕ ਪਸੀਨੇ ਨਾਲ ਤਰਪਤਰ ਵੀ ਹੋ ਰਹੇ ਸਨ ਪਰ ਅੱਜ ਸਵੇਰ ਤੋਂ ਹੀ ਮੌਸਮ ਖੁਸ਼ਗੁਵਾਰ ਹੋ ਗਿਆ ਹੈ بارش ਹੋ ਰਹੀ ਹੈ ਔਰ ਇਹ ਬਾਰਿਸ਼ ਜਿਹੜੀ ਹੈ ਪੂਰੇ ਸ਼ਹਿਰ 'ਚ ਹੋ ਰਹੀ ਹੈ ਪੂਰੇ ਸ਼ਹਿਰ ਦੇ ਵਿੱਚ ਮਤਲਬ ਕਿ ਭਾਦਰੋਂ ਦਾ ਮਹੀਨਾ ਹੈ ਕਿ ਰੁਕ ਰੁਕ ਕੇ ਬਾਰਿਸ਼ ਨਹੀਂ ਹੋ ਰਹੀ ਅੱਜ ਪੂਰੇ ਸ਼ਹਿਰ ਦੇ ਵਿੱਚ ਪੂਰੇ ਅਮਲਸਰ ਦੇ ਵਿੱਚ ਤਸਵੀਰਾਂ ਜਿਹੜੀ ਤੁਹਾਨੂੰ ਆਸਮਾਨ ਤੇ ਕੈਮਰਾ ਪਰਸਨ ਕਹਾ ਕੰਮ ਕੈਮਰਾ ਆਸਮਾਨ ਤੇ ਕਰਕੇ ਦੇਖੇ ਆਸਮਾਨ ਇਸ ਟਾਈਮ ਪੂਰੀ ਤਰ੍ਹਾਂ ਬਦਲਾਂ ਨਾਲ ਘਿਰਿਆ ਪਿਆ ਹੈ ਔਰ ਹਰ ਇੱਕ ਇਲਾਕੇ ਦੇ ਵਿੱਚ ਇਹ ਬਾਰਿਸ਼ ਹੋ ਰਹੀ ਹੈ ਬਾਰਿਸ਼ ਕਾਰਨ ਆਵਾਜਾਈ ਥੋੜੀ ਜੀ ਘਟ ਹੈ ਸੜਕਾਂ ਵੀ ਥੋੜੀਆਂ ਸੁਨਸਾਨ ਨਜ਼ਰ ਆ ਰਹੀਆਂ ਬੋਲੀ ਬਾਰਿਸ਼ ਅੱਜ ਸਵੇਰ ਤੋਂ ਹੀ ਹੋ ਰਹੀ ਹੈ ਅੱਜ ਰੁਕ ਰੁਕ ਕੇ ਬਾਰਿਸ਼ ਤੇ ਨਹੀਂ ਹੋ ਰਹੀ ਕਹਿ ਸਕਦੇ ਲਗਾਤਾਰ ਹੋ ਰਹੀ ਹੈ ਬਾਰਿਸ਼ ਮੌਸਮ ਭਾਦੋ ਦਾ ਮਹੀਨਾ ਹੈ ਮਗਰ ਇਸ ਤਰ੍ਹਾਂ ਦੀ ਬਾਰਿਸ਼ ਅਜੇ ਵੀ 2-3 ਦਿਨ ਹੋਰ ਕਿਹਾ ਜਾ ਰਿਹਾ ਬਾਰਿਸ਼ ਆਏਗੀ ਆ ਸਕਦੀ ਹਾਂਜੀ ਹਾਂਜੀ ਲੱਗ ਕੀ ਰਿਹਾ ਤੁਹਾਨੂੰ ਹੁਣ ਮੌਸਮ ਕਿਸ ਤਰ੍ਹਾਂ ਦਾ ਥੋੜਾ ਠੰਡਾ ਜਿਹਾ ਮੌਸਮ ਮਹਿਸੂਸ ਹੋ ਰਿਹਾ ਹੈ ਬਹੁਤ ਵਧੀਆ ਮੌਸਮ ਠੀਕ ਹੈ ਗੱਲ ਇਹਨਾਂ ਦਿਨਾਂ ਦੇ ਵਿੱਚ ਗਰਮੀ ਜ਼ਿਆਦਾ ਥੋੜੀ ਜੀ ਹੋ ਜਾਂਦੀ ਕਿਉਂਕਿ ਭਾਦੋ ਦਾ ਮਹੀਨਾ ਹੁੰਦਾ ਹੈ ਕਿ ਇੱਕ ਸਾਈਡ ਤੇ ਧੁੱਪ ਹੁੰਦੀ ਹੈ ਇੱਕ ਸਾਈਡ ਤੇ ਮੀਂਹ ਪੈਂਦਾ ਹੁੰਦਾ ਤੇ ਪਸੀਨਾ ਜ਼ਿਆਦਾ ਆਉਂਦਾ ਹਾਂਜੀ ਹਾਂਜੀ ਪਰ ਜੇ ਮੌਸਮ ਦਾ ਕੁਛ ਦੇਖੀਏ ਜੀਵੇ ਬਹੁਤ ਵਧੀਆ ਮੌਸਮ ਮੌਸਮ ਬਿਲਕੁਲ ਠੀਕ ਹੈ ਮੌਸਮ ਦੇ ਕਾਰਨ ਥੋੜਾ ਜਿਹਾ ਮੌਸਮ ਖੁਸ਼ਗੁਵਾਰ ਹੈ ਪਾਦੋ ਦੇ ਮਹੀਨੇ ਦੇ ਵਿੱਚ بارش ਔਰ ਤੂਪ ਇਕੱਠੀ ਚਲਦੀ ਹੈ ਜਿਹਦਾ ਅਸਰ ਇਹ ਹੁੰਦਾ ਹੈ ਆਮ ਵਿਅਕਤੀ ਦੇ ਉੱਤੇ ਕਿ ਪਸੀਨਾ ਪਰਬਤਰ ਹੁੰਦਾ ਰਹਦਾ ਹੈ ਕਿ ਮੌਸਮ ਐਸੇ ਤਰ੍ਹਾਂ ਹੀ ਚੱਲਦਾ ਹੈ ਪਾਦੋ ਦੇ ਮਹੀਨੇ ਦੇ ਵਿੱਚ ਬਹੁਜੀ ਜਿਸ ਤਰ੍ਹਾਂ ਅੱਜ بارش ਹੋ ਰਹੀ ਹੈ ਜਿਸ ਤਰ੍ਹਾਂ ਕਿ ਆ ਜਾ ਰਿਹਾ ਸੀਗਾ ਕਿ ਪਾਦੋਂ ਦਾ ਮਹੀਨਾ ਚੱਲਦਾ ਪਿਆ ਬੌਸਮ ਇਹ ਪਾਦੋਂ ਦੇ ਮਹੀਨੇ ਦੇ ਵਿੱਚ ਥੋੜਾ ਜਿਆਦਾ ਸਰਦ ਔਰ ਗਰਮ ਰਹਿੰਦਾ ਹੈ। ਇਹ ਕਿਸ ਤਰ੍ਹਾਂ ਦਾ ਲੱਗ ਤੁਸੀਂ ਕਿਸ ਤਰ੍ਹਾਂ ਦਾ ਲੱਗੋ? ਹਾਂਜੀ ਮੈਨੂੰ ਕੋਈ ਪੱਕਾ ਪਤਾ ਨਹੀਂ। ਬਾਰਿਸ਼ ਬਾਰਿਸ਼ ਕਿਤਨੀ ਲੱਗ ਰਹੀ? ਬਾਰੇ ਬਹੁਤ ਵਧੀਆ ਜੀ ਮੌਸਮ ਜਲਦੀ ਠੰਡਾ ਹੋ ਜਾਏਗਾ ਇਸ ਵਾਰ ਜੀ। ਬਹੁਤ ਜਲਦੀ ਠੰਡ ਆਏਗੀ ਜੀ। ਜੀ। ਹਾਂਜੀ। ਓਕੇ। ਬਾਰਿਸ਼ ਲੋਕਾਂ ਦੇ ਮੁਤਾਬਿਕ ਜਿਸ ਤਰ੍ਹਾਂ ਕਿ ਮੌਸਮ ਜਿਸ ਤਰ੍ਹਾਂ ਦਾ ਚੱਲ ਰਿਹਾ ਹੈ ਜਿਸ ਤਰ੍ਹਾਂ ਬਾਰਿਸ਼ ਲਗਾਤਾਰ ਹੋ ਰਹੀ ਹੈ ਬਾਰਿਸ਼ ਦੇ ਕਾਰਨ ਮੌਸਮ ਇਸ ਵਾਰ ਥੋੜਾ ਜਾ ਕੁਛ ਸਮੇਂ ਪਹਿਲਾਂ ਹੀ ਬਦਲ ਜਾਏਗਾ ਮਤਲਬ ਬਦਲ ਜਾਏਗਾ ਕਹਿੰਦਾ ਇਸ ਮਤਲਬ ਹੈ ਕਿ ਮੌਸਮ ਜਿਹੜਾ ਸਰਦੀ ਜਿਹੜੀ ਸ਼ੁਰੂ ਹੈ ਸਤੰਬਰ ਦੇ ਅਖੀਰ ਦੇ ਵਿੱਚ ਸ਼ੁਰੂ ਹੁੰਦੀ ਹੈ ਪਰ ਇਸ ਵਾਰ ਇੰਜ ਜਾਪਦਾ ਹੈ ਕਿ ਸਰਦੀ ਦੀ ਸ਼ੁਰੂਆਤ ਜਿਹੜੀ ਹੈ ਸਤੰਬਰ ਦੇ ਸ਼ੁਰੂਆਤ ਤੋਂ ਹੀ ਹੋ ਜਾਏਗੀ ਜੇ ਅੱਜ ਗੱਲ ਕਰੀਏ ਤੇ ਅੱਜ ਵੀ ਇੰਜ ਲੱਗ ਰਿਹਾ ਹੈ ਕਿ ਜਿਵੇਂ ਸਰਦੀਆਂ ਦੇ ਦਿਨਾਂ ਦੇ ਵਿੱਚ ਬਾਰਿਸ਼ ਹੋ ਰਹੀ ਹੁੰਦੀ ਹੈ ਪੂਰੇ ਸ਼ਹਿਰ ਵਾਸੀ ਇਸ ਵੇਲੇ ਆਨੰਦ ਮਾਨੇ ਨੇ ਪੰਛੀ ਵੀ ਆਪਣੇ ਪਿੰਜਰਿਆਂ ਦੇ ਵਿੱਚ ਦਰਕਤਾਂ ਦੇ ਵਿੱਚ ਆਲਣਿਆਂ ਦੇ ਵਿੱਚ ਜਾ ਕੇ ਲੁਕੇ ਬੈਠੇ ਹੋਏ ਨੇ ਕਿਉਂਕਿ ਸਵੇਰ ਦਾ ਸਮੇਂ ਹੈ ਕਿ ਉਹਨਾਂ ਨੇ ਵੱਲੋਂ ਉਹਨਾਂ ਵੱਲੋਂ ਦਾਣਾ ਚੁਗਣ ਦੇ ਲਈ ਬਾਹਰ ਨਿਕਲੇ ਜਾਂਦਾ ਹੈ ਪਰ بارش ਕਾਰਨ ਮੌਸਮ ਨੇ ਕੁਝ ਇਹੋ ਜੀ ਤਬਦੀਲੀ ਲਈ ਹੈ ਕਿ ਉਹ ਵੀ ਆਪਣੇ ਘਰਾਂ ਦੇ ਵਿੱਚ ਗੁਬਕ ਕੇ ਰਹਿ ਚੁੱਕੇ ਨੇ ਸੋ ਤਸਵੀਰਾਂ ਤੁਹਾਨੂੰ ਅੰਮ੍ਰਿਤਸਰ ਦੀਆਂ ਦਿਖਾ ਰਿਹਾ ਮੌਸਮ ਵਿਭਾਗ ਮੁਤਾਬਕ ਆਉਣ ਵਾਲੇ 2 ਦਿਨ ਹੋਰ ਸ਼ਹਿਰ ਵਾਸੀਆਂ ਨੂੰ ਐਸੇ ਤਰ੍ਹਾਂ ਬਸਾਦ ਦੇ ਨਾਲ 2-4 ਹੋਣਾ ਪਵੇਗਾ ਬਰਸਾਤ ਦੇ ਨਾਲ ਮੌਸਮ ਦੇ ਵਿੱਚ ਥੋੜੀ ਤਬਦੀਲੀ ਹੈ ਮੌਸਮ ਥੋੜਾ ਜਿਹਾ ਬਦਲ ਗਿਆ ਹੈ ਤਾਪਮਾਨ ਥੋੜਾ ਜਿਹਾ نیچے ਆ ਗਿਆ ਹੈ ਜਿਹੜੀ ਤਪਦੀ ਗਰਮੀ ਦਾ 2-4 ਹੋ ਰਹੇ ਸਨ ਸ਼ਹਿਰ ਵਾਸੀਓ ਉਹਨਾਂ ਲਈ ਖੁਸ਼ਖਬਰੀ ਵੀ ਹੈ ਕਿ ਆਉਣ ਵਾਲੇ 2 ਦਿਨ ਜਿਹੜੇ ਨੇ ਐਸੇ ਤਰ੍ਹਾਂ ਦਾ ਮੌਸਮ ਰਹੇਗਾ ਜੇ ਮੌਸਮ ਇਸੇ ਤਰ੍ਹਾਂ ਦਾ ਚੱਲਦਾ ਰਿਹਾ ਤੇ ਜੀ ਸਰਦੀ ਜਿਹੜੀ ਹੈ ਸਤੰਬਰ ਸਟਾਰਟ ਤੇ ਹੀ ਸ਼ੁਰੂਆਤ ਹੋ ਜਾਏਗੀ ਸੋ ਲੋਗ ਇਸ ਦਾ ਇੰਜੋਏ ਕਰਨਗੇ ਸੋ ਆਉਣ ਵਾਲੇ ਦਿਨਾਂ ਦੇ ਮੁਤਾਬਕ ਮੌਸਮ ਵਿਭਾਗ ਦੀ ਮੰਨੀ ਹੈ ਤੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਮੌਸਮ ਐਸੇ ਤਰ੍ਹਾਂ ਦਾ ਹੀ ਹੈ ਪੂਰੇ ਪੰਜਾਬ ਦੇ ਵਿੱਚ yellow alert ਜਾਰੀ ਕੀਤਾ ਗਿਆ ਹੈ ਕਿ ਬਰਸਾਤ ਐਸੇ ਤਰ੍ਹਾਂ ਲਗਾਤਾਰ 2-3 ਦਿਨ ਲਗਾਤਾਰ ਬਰਸਾਤ ਹੋ ਸਕਦੀ ਹੈ ਜਦੋਂ ਅਸੀਂ ਸਰਦੀ ਗੱਲ ਕਰੀਏ ਤਾਂ ਅੰਨੇ ਸਰਦੇ ਵਿੱਚ ਮੌਸਮ ਵਿਭਾਗ ਮੁਤਾਬਕ ਆਉਣ ਵਾਲੇ 2-3 ਦਿਨ بارش ਲਗਾਤਾਰ ਹੋ ਸਕਦੀ ਹੈ ਸੋ ਇਸ ਵੇਲੇ ਵੀ ਮੌਸਮ ਜਿਹੜਾ ਸ਼ਹਿਰ ਦਾ ਹੈ ਖੁਸ਼ਗਵਾਰ ਹੋ ਗਿਆ ਹੈ ਤਾਪਮਾਨ ਬਹੁਤ ਜ਼ਿਆਦਾ ਘਟ ਗਿਆ ਹੈ ਇਹ ਮਹਿਸੂਸ ਹੋ ਰਿਹਾ ਹੈ ਕਿ ਸਰਦੀ ਆਪਣੇ ਤੈ ਸਮੇਂ ਦੇ ਮੁਤਾਬਿਕ ਪਹਿਲੇ ਆਂਦੀ ਉਮੀਦ ਹੈ ਕਿ ਤਾਪਮਾਨ ਥੋੜਾ ਘਟਾਉਣ ਕਰਕੇ ਗਰਮੀ ਦਾ ਜਿਹੜਾ ਅਹਿਸਾਸ ਸੀਗਾ ਉਹ ਖਤਮ ਹੋ ਗਿਆ ਹੈ ਹੁਣ ਮੌਸਮ ਖੁਸ਼ਗਵਾਰ ਹੋ ਗਿਆ ਹੈ ਔਰ ਸ਼ਹਿਰ ਵਾਸੀ ਵੀ ਇਸ ਦਾ ਇੰਜੋਏ ਕਰ ਰਹੇ ਨੇ ਕੈਮਰਾ ਬਸੰਤੇਜ ਦੇ ਨਾਲ ਜੋਤੀ ਬਹਲੈਨਿਕ ਸਵੇਰਾ ਟੀਵੀ ਅੰਦਰ ਸਰ ਮੌਸਮ ਨੇ ਇੱਕ ਵਾਰ ਫੇਰ ਕਰਵਟ ਬਦਲ ਲਈ ਹੈ ਔਰ ਅੱਜ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ ਅੱਜ ਇਤਵਾਰ ਦਾ ਦਿਨ ਹੋਣ ਕਰਕੇ ਛੁੱਟੀ ਹੈ ਛੁੱਟੀ ਕਾਰਨ ਲੋਕ ਘਰੋਂ ਦੇ ਨਹੀਂ ਨਿਕਲਦੇ ਪਰ ਜਿਸ ਤਰ੍ਹਾਂ ਅੱਜ ਸਵੇਰ ਚੜ੍ਹੀ ਹੈ بارش ਆਸਮਾਨ ਤੇ ਬੱਦਲ ਛਾਏ ਹੋਏ ਸਨ ਔਰ بارش ਹੋ ਰਹੀ ਹੈ ਚਾਹੇ بارش ਬਹੁਤ ਤੇਜ਼ ਨਹੀਂ ਹੈ ਪਰ ਸ਼ਹਿਰ ਦੇ ਵਿੱਚ ਮੌਸਮ ਇਤਨਾ ਖੁਸ਼ਗਵਾਰ ਹੋ ਗਿਆ ਕਿ ਤਸਵੀਰਾਂ ਤੁਹਾਨੂੰ ਦਿਖਾਣੇ ਆਂ ਸ਼ਹਿਰ ਦੀਆ ਸ਼ਹਿਰ ਦੇ ਚੌਂਕ ਦੇ ਵਿੱਚ ਅਸੀਂ ਖੜੇ ਆਂ ਲਾਹੌਰੀ ਗੇਟ ਚੌਂਕ ਦੇ ਵਿੱਚ ਆਵਾਜਾਈ ਉਸੇ ਤਰ੍ਹਾਂ ਚੱਲ ਰਹੀ ਹੈ ਮਗਰ بارش ਦਾ ਲੋਕ ਇੰਜੋਏ ਕਰਦੇ ਪਏ ਨੇ بارش ਜ਼ੇਰ ਦੀ ਹੋ ਰਹੀ ਹੈ بارش ਦੇ ਕਾਰਨ ਮੌਸਮ ਜਿਹੜਾ ਹੈ ਬਹੁਤ ਹੀ ਜ਼ਿਆਦਾ ਖੁਸ਼ਗਵਾਰ ਹੋ ਗਿਆ ਹੈ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਾਰੋਬਾਰੀ ਆਪਣੇ ਕੰਮਾਂ ਦੇ ਅੱਜ ਇਸ ਕਰਕੇ ਨਹੀਂ ਜਾ ਰਹੇ ਇਤਵਾਰ ਹੈ ਮਗਰ ਜਿਹੜੇ ਲੋਕ ਆਪਣੇ ਕੰਮਕਾਰ ਤੇ ਜਿਵੇਂ ਆਟੋ ਵਾਲੇ ਨੇ ਸਕੂਟਰ ਵਾਲੇ ਨੇ ਨਿਕਲੇ ਹੋਏ ਨੇ ਉਹ ਕੰਮਕਾਰ ਤੇ ਨਹੀਂ ਜਾ ਰਹੇ ਨੇ ਮੌਸਮ ਵਿਭਾਗ ਦੀ ਮੰਨੀ ਹੈ ਤੇ ਆਉਣ ਵਾਲੇ ਜਿਹੜੇ 2 ਦਿਨ ਹੋਰ ਰੇ ਐਸੇ ਤਰ੍ਹਾਂ بارش ਨਾਲ ਥਰੇ ਰਹਿਣਗੇ ਅੰਮ੍ਰਿਤਸਰ ਵਾਸੀ ਅੰਮ੍ਰਿਤਸਰ ਦੇ ਵਿੱਚ ਮੌਸਮ 3 ਦਿਨ ਪੱਕਾ ਐਸੇ ਤਰ੍ਹਾਂ ਦਾ ਰਹੇਗਾ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ ਕਿ ਤੇਜ਼ بارش ਹੋ ਸਕਦੀ ਹੈ ਪਹਿਲਾਂ ਹੀ ਬਾੜ ਦਾ ਖਤਰਾ ਮੰਡਰਾ ਰਿਹਾ ਹੈ ਅਮਲਸਰ ਦੇ ਨਾਲ-ਨਾਲ ਫਿਰੋਜ਼ਪੁਰ ਤੇ ਹੋਰ ਜਿਹੜੇ ਇਲਾਕੇ ਨੇ ਦਰਿਆਵ ਦੇ ਕੰਢੇ ਦੇ ਇਲਾਕੇ ਨੇ ਉਹਨਾਂ ਦੇ ਖੇਤਾਂ ਦੇ ਵਿੱਚ ਪਾਣੀ ਚਲਾ ਗਿਆ ਪਿੰਡਾਂ ਦੇ ਵਿੱਚ ਪਾਣੀ ਚਲਾ ਗਿਆ ਅੱਜ بارش ਜਿਹੜੀ ਹੈ ਸਿਰ ਤੋਂ ਹੀ ਹੋ ਰਹੀ ਹੈ ਰੁਕ-ਰੁਕ ਕੇ ਤਨੀ ਹੋ ਰਹੀ ਹੈ ਲਗਾਤਾਰ بارش ਹੋ ਰਹੀ ਹੈ بارش ਦੇ ਨਾਲ ਪਾਰਾ ਇੱਕਦਮ ਡਿੱਗ ਗਿਆ ਹੈ ਥੋੜੀ ਜਿਹੀ ਠੰਡਕ ਹਲਕੀ ਜੀ ਮਹਿਸੂਸ ਹੋ ਰਹੀ ਹੈ ਕੱਲ ਦੀ ਗੱਲ ਕਰੀਏ ਬੀਤੇ ਕੱਲ ਦੀ ਗੱਲ ਕਰੀਏ ਤਾਂ ਬੀਤੇ ਕੱਲ بارش ਦਾ ਹੋਣ ਕਰਕੇ ਧੁੱਪ ਨਿਕਲੀ ਹੋਈ ਸੀਗੀ ਔਰ ਥੋੜੀ ਜੀ ਗਰਮਾਹਟ ਜੀ ਮਹਿਸੂਸ ਹੋ ਰਹੀ ਸੀ ਲੱਗ ਰਿਹਾ ਸੀਗਾ ਫੇਰ ਗਰਮੀਆਂ ਦਾ ਮੌਸਮ ਸ਼ੁਰੂ ਹੋ ਗਿਆ ਹੈ ਲੋਕ ਪਸੀਨੇ ਨਾਲ ਤਰਪਤਾਰ ਵੀ ਹੋ ਰਹੇ ਸਨ ਪਰ ਅੱਜ ਸਵੇਰ ਤੋਂ ਹੀ ਮੌਸਮ ਖੁਸ਼ਗਵਾਰ ਹੋ ਗਿਆ ਹੈ بارش ਹੋ ਰਹੀ ਹੈ ਪਰ ਇਹ بارش ਜਿਹੜੀ ਹੈ ਪੂਰੇ ਸ਼ਹਿਰ 'ਚ ਹੋ ਰਹੀ ਹੈ ਪੂਰੇ ਸ਼ਹਿਰ ਦੇ ਵਿੱਚ ਮਤਲਬ ਕਿ ਭਾਦਰੋਂ ਦਾ ਮਹੀਨਾ ਹੈ ਕਿ ਰੁਕ ਰੁਕ ਕੇ بارش ਨਹੀਂ ਹੋ ਰਹੀ ਅੱਜ ਪੂਰੇ ਸ਼ਹਿਰ ਦੇ ਵਿੱਚ ਪੂਰੇ ਅਮਲੇਸਰ ਦੇ ਵਿੱਚ ਤਸਵੀਰਾਂ ਜੇ ਤੁਹਾਨੂੰ ਆਸਮਾਨ ਤੇ ਕੈਮਰਾ ਪਰਸਨ ਕਹਾ ਕੰਮ ਕੈਮਰਾ ਆਸਮਾਨ ਤੇ ਕਰਕੇ ਦੇਖੇ ਆਸਮਾਨ ਇਸ ਟਾਈਮ ਪੂਰੀ ਤਰ੍ਹਾਂ ਬਦਲਾਂ ਨਾਲ ਘਿਰਿਆ ਪਿਆ ਹੈ ਔਰ ਹਰ ਇੱਕ ਇਲਾਕੇ ਦੇ ਵਿੱਚ ਇਹ ਬਾਰਿਸ਼ ਹੋ ਰਹੀ ਹੈ ਬਾਰਿਸ਼ ਕਾਰਨ ਆਵਾਜਾਈ ਥੋੜੀ ਜੀ ਘਟ ਹੈ ਸੜਕਾਂ ਵੀ ਥੋੜੀਆਂ ਸੁਨਸਾਨ ਨਜ਼ਰ ਆ ਰਹੀਆਂ ਔਰ ਜੀ ਬਾਰਿਸ਼ ਅੱਜ ਸਵੇਰ ਤੋਂ ਹੀ ਹੋ ਰਹੀ ਹੈ ਅੱਜ ਰੁਕ ਰੁਕ ਕੇ ਬਾਰਿਸ਼ ਤੇ ਨਹੀਂ ਹੋ ਰਹੀ ਕਹਿ ਸਕਦੇ ਲਗਾਤਾਰ ਹੋ ਰਹੀ ਹੈ ਬਾਰਿਸ਼ ਮੌਸਮ ਭਾਦੋ ਦਾ ਮਹੀਨਾ ਹੈ ਮਗਰ ਇਸ ਤਰ੍ਹਾਂ ਦੀ ਬਾਰਿਸ਼ ਅਜੇ ਵੀ 2-3 ਦਿਨ ਹੋਰ ਕਿਹਾ ਜਾ ਰਿਹਾ بارش ਆਏਗੀ ਆ ਸਕਦੀ ਹਾਂਜੀ ਹਾਂਜੀ ਲੱਗ ਕੀ ਰਿਹਾ ਤੁਹਾਨੂੰ ਹੁਣ ਮੌਸਮ ਕਿਸ ਤਰ੍ਹਾਂ ਦਾ ਥੋੜਾ ਠੰਡਾ ਜਿਹਾ ਮੌਸਮ ਮਹਿਸੂਸ ਹੋ ਰਿਹਾ ਬਹੁਤ ਵਧੀਆ ਮੌਸਮ ਠੀਕ ਹੈ ਗੱਲ ਇਹਨਾਂ ਦਿਨਾਂ ਦੇ ਵਿੱਚ ਗਰਮੀ ਜ਼ਿਆਦਾ ਥੋੜੀ ਜਿਹੀ ਹੋ ਜਾਂਦੀ ਕਿਉਂਕਿ ਭਾਦੋ ਦਾ ਮਹੀਨਾ ਹੁੰਦਾ ਹੈ ਕਿ ਇੱਕ ਸਾਈਡ ਤੇ ਧੁੱਪ ਹੁੰਦੀ ਹੈ ਇੱਕ ਸਾਈਡ ਤੇ ਮੀਂਹ ਪੈਦਾ ਹੁੰਦਾ ਤੇ ਪਸੀਨਾ ਜ਼ਿਆਦਾ ਆਉਂਦਾ ਹਾਂਜੀ ਹਾਂਜੀ ਪਰ ਜੇ ਮੌਸਮ ਦਾ ਕੁਝ ਦੇਖੀਏ ਜੀ ਬਹੁਤ ਵਧੀਆ ਮੌਸਮ ਮੌਸਮ ਬਿਲਕੁਲ ਠੀਕ ਹੈ ਮੌਸਮ ਦੇ ਕਾਰਨ ਥੋੜਾ ਜਿਹਾ ਮੌਸਮ ਖੁਸ਼ਗਵਾਰ ਹੈ ਪਾਦੋ ਦੇ ਮਹੀਨੇ ਦੇ ਵਿੱਚ بارش ਔਰ ਤੂਪ ਇਕੱਠੀ ਚਲਦੀ ਹੈ ਜਿਹਦਾ ਅਸਰ ਇਹ ਹੁੰਦਾ ਹੈ ਆਮ ਵਿਅਕਤੀ ਦੇ ਉੱਤੇ ਕਿ ਪਸੀਨਾ ਪਰਬਤਾਰ ਹੁੰਦਾ ਰਹਦਾ ਹੈ ਕਿ ਮੌਸਮ ਐਸੀ ਤਰ੍ਹਾਂ ਹੀ ਚੱਲਦਾ ਹੈ ਪਾਦੋ ਦੇ ਮਹੀਨੇ ਦੇ ਵਿੱਚ ਬਹੁਜੀ ਜਿਸ ਤਰ੍ਹਾਂ ਅੱਜ بارش ਹੋ ਰਹੀ ਹੈ